ਸੀਗੀ, ਮੈਨੂੰ ਫੋਨ ਆਇਆ ਸੀਗਾ ਕਿ ਸਾਡੀ ਪੁਲਿਸ ਦੀ ਟੀਮ ਪਾਰਟੀ ਨਾਲ ਕੋਈ ਮੁੱਠਭੇੜ ਹੋਈ ਹੈ। ਹੁਣ ਅਸੀਂ ਇੱਥੇ ਆ ਕੇ ਪਤਾ ਲੱਗਿਆ ਹੈਗਾ ਕਿ ਇਹ ਦੋ ਬੰਦੇ ਹੈਗੇ, ਜਿਨ੍ਹਾਂ ਦਾ ਇੱਕ ਦਾ ਨਾਂ ਜਗਦੀਪ ਸਿੰਘ ਹੈਗਾ ਤੇ ਇੱਕ ਦੂਜੇ ਦਾ ਸਾਹਿਲ ਉਰਫ ਸ਼ੈਲੀ, ਇਹ ਬੰਦੇ ਹੈਗੇ। ਤੇ ਪਿੱਛੇ ਸੀ ਯਹਾਂ ਅਮੂਮਨ ਹੀ ਤੁਸੀਂ ਜਾਣਦੇ ਹੋ, ਜਿੱਦਾਂ ਬੰਦ ਦਾ ਏਰੀਆ, ਇੱਥੇ ਸਨੈਚਰਸ ਤੇ ਕੋਈ ਡਰੱਗ ਸਮਗਲਰਸ ਵੀ ਘੁੰਮਦੇ ਰਹਿੰਦੇ। ਪਿੱਛੇ ਸੀ ਵੀ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਤੋਂ ਬਾਲੀਆਂ ਖੋਹ ਲਈ ਸੀਗੀ ਸਵੇਰੇ ਜਾਂਦੀ ਹੋਈ ਤੋਂ। ਤੇ ਇਦਾਂ ਦੀ ਚੀਜ਼ਾਂ ਨੂੰ ਅਸੀਂ ਕਾਫੀ ਸੀਰੀਅਸ ਲੈਂਦੇ ਆ ਤੇ ਉਹਦੇ ਵਿੱਚ ਹੀ ਡੀਐਸਪੀ ਟਾਂਡਾ ਤੇ ਉਹਨਾਂ ਦੀ ਟੀਮ, ਜੋ ਐਸਐਚਓ ਟਾਂਡਾ ਤੇ ਚੌਂਕੀ ਇੰਚਾਰਜ ਬਸਤੀ ਬੋੜਾ, ਇਹਨਾਂ ਦੀ ਟੀਮ ਵੱਖ-ਵੱਖ ਨਿਕਲੀ ਹੋਈ ਸੀਗੀ ਏਰੀਆ ਦੇ ਵਿੱਚ, ਜੋ ਸ਼ੱਕੀ ਬੰਦੇ ਹੁੰਦੇ ਆ, ਸਮਗਲਰਸ ਹੁੰਦੇ ਆ, ਸਨੈਚਰਸ, ਉਹਨਾਂ ਦੀ ਭਾਲ ਕਰਦੇ ਹੋਏ। ਜੋ ਸ਼ਾਮ ਨੂੰ ਇੱਥੇ ਇੱਕ ਮੋਟਰਸਾਈਕਲ, ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ ਪਲਸਰ, ਇਹਦੇ ਤੇ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਸਪੀਡ ਦੇ ਵਿੱਚ ਮੋਟਰਸਾਈਕਲ, ਨੰਬਰ ਪਲੇਟ ਵੀ ਨਹੀਂ ਸੀਗੀ, ਇਹਨਾਂ ਨੇ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਨੇ ਇਹ ਬੰਨ ਤੇ ਪਾ ਲਈ ਮੋਟਰਸਾਈਕਲ ਤੇ ਇੱਥੇ ਕਾਫੀ ਧੂਲ ਉਡਾਉਂਦੇ ਹੋਏ ਕਾਫੀ ਸਪੀਡ ਦੇ ਵਿੱਚ ਜਾ ਰਹੇ ਸੀਗੇ। Some fault happened in their motorcycle ਤੇ ਮੋਟਰਸਾਈਕਲ ਬੰਦ ਬੰਦ ਹੋ ਗਿਆ ਤੇ ਗਿਰ ਗਿਆ ਤੇ ਉਹ ਸਪੀਡ ਜ਼ਿਆਦਾ ਸੀਗੇ। ਤੇ ਜਦੋਂ ਸਾਡੀ ਪਾਰਟੀ ਪਿੱਛੇ ਹੀ ਸੀਗੀ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਵਾ- ਉਹਨਾਂ ਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਇਨ ਰਿਟੈਲੀਏਸ਼ਨ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਤੇ ਇੱਕ ਬੰਦਾ ਜਿਹੜਾ ਸ਼ੈਲੀ ਸ਼ੈਲੀ ਕਰਕੇ ਹੈਗਾ, ਉਹਦੇ ਅਹ, ਪਾਉ ਦੇ ਵਿੱਚ ਗੋਲੀ ਵੱਜੀ ਹੈਗੀ and he has been taken to Civil Hospital Dasuya for medical aid. ਤੇ ਜੋ ਇਹਨਾਂ ਤੋਂ ਬਰਾਮਦਗੀ, ਦੂਜਾ ਮੁੰਡਾ ਵੀ ਸੀਗਾ, ਇਹ ਨਾਲ ਹੀ ਸੀਗੇ, ਇਹਨਾਂ ਤੋਂ ਦੋ ਸੌ ਸੱਤਰ ਗ੍ਰਾਮ ਹੈਰੋਇਨ ਤੇ ਪੰਦਰਾਂ ਹਜ਼ਾਰ ਛੇ ਸੌ ਡਰੱਗ ਮਨੀ ਤੇ ਇੱਕ ਜਿਹੜਾ ਵੈਪਨ ਹੈਗਾ, ਇਹ ਕੰਟਰੀ ਮੇਡ ਵੈਪਨ ਇੱਥੇ, ਤੇ ਨਾਲ ਹੀ ਇਹ ਮੋਟਰਸਾਈਕਲ, ਇਹਦੀ ਰਿਕਵਰੀ ਹੋਈ ਹੈ। ਹੁਣ ਅਸੀਂ ਹੋਰ ਅੱਗੇ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਕਰਾਂਗੇ। ਸਾਨੂੰ ਉਮੀਦ ਹੈ ਕਿ ਇਹ ਜਿਹੜਾ ਹੁਣ ਹਾਲ ਕੀ ਘੜੀ ਅਸੀਂ ਪਤਾ ਕੀਤਾ ਹੈਗਾ, ਇਹ ਦੋਨਾਂ ਦੇ ਪਹਿਲਾਂ ਪਰਚੇ ਦਰਜ ਹੈ। ਇੱਕ ਤੇ ਪੰਜ ਪਰਚੇ ਦਰਜ ਹੈ ਜੋ ਸ਼ੈਲੀ ਕਰਕੇ ਹੈਗਾ ਤੇ ਇੱਕ ਜਿਹੜਾ ਗੁਰਨਾਮ ਜਗਦੀਪ ਹੈ, ਉਹਦੇ ਤੇ ਵੀ ਪਰਚਾ ਦਰਜ ਹੈ। ਲੁੱਟ ਖੋਹ ਦੇ ਪਰਚੇ ਪਹਿਲਾਂ ਇਹਨਾਂ ਤੇ ਦਰਜ ਇਹ ਜੀ ਅੰਮ੍ਰਿਤਸਰ ਸਾਈਡ ਦੇ ਸੁਲਤਾਨਵਿੰਡ ਏਰੀਆ ਦੇ ਹੈਗੇ।
ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗੇ ਨੇ?
ਬਦਮਾਸ਼ਾਂ ਦੁਆਰਾ ਕਿੰਨੇ ਫਾਇਰਿੰਗ ਕੀਤੀ ਗਈ?
ਜੇ ਉਹਨਾਂ ਵੱਲੋਂ ਸ਼ਾਇਦ ਤਿੰਨ ਤੋਂ ਚਾਰ ਫਾਇਰ ਹੋਏ ਆ ਸ਼ਾਇਦ, ਤੇ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਏ।
ਕੋਈ ਹੋਰ ਇੰਜਰ ਤਾਂ ਨਹੀਂ?
ਨਹੀਂ, ਬਚਾਅ ਹੋ ਗਿਆ ਜੀ, ਸਾਡੀ ਪਾਰਟੀ ਦਾ ਬਚਾਅ ਹੋ ਹੋ ਗਿਆ। ਉਹਨਾਂ ਕੋਲ ਬੁਲਟ ਪ੍ਰੂਫ ਵੈਸਟਸ ਵੀ ਸੀਗੀ ਤੇ because trained ਹੈਗੇ ਤਾਂ they were fortunate enough to save them.
Retaliation ਦੇ ਵਿੱਚ ਪੁਲਿਸ ਵੱਲੋਂ ਕਿੰਨੇ ਫਾਇਰ ਕੀਤੇ ਗਏ ਨਾ ਇਸ ਗਰੋਹ ਦੇ ਉੱਤੇ?
ਜੀ, ਦੋਨੋਂ ਸਾਡੇ ਵੱਲੋਂ ਵੀ ਚਾਰ ਪੰਜ ਫਾਇਰ ਹੋਏ ਜੀ।
ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਹਾਲ ਹੀ ਦੇ ਵਿੱਚ ਪਿਛਲੇ ਇੱਕ ਹਫ਼ਤੇ ਦੌਰਾਨ ਘਟਨਾਵਾਂ ਹੋਈਆਂ, ਚਾਹੇ ਉਹ ਬੰਬ ਧਮਾਕੇ ਦੀਆਂ ਹੋ ਜਾਣ, ਚਾਹੇ ਬੰਬ ਧਮਾਕਾ ਜਿਹੜਾ ਵਿਸਫੋਟਕ ਲੈਣ ਜਾ ਰਿਹਾ ਸੀ ਉਹਦੇ ਵਿੱਚ ਹੋ ਜਾਏ, ਕੀ ਇਹਨਾਂ ਦੀਆਂ ਤਾਰਾਂ ਉਹਨਾਂ ਦੇ ਨਾਲ ਵੀ, ਕਿਉਂਕਿ ਇਹ ਅੰਮ੍ਰਿਤਸਰ ਦੇ ਬੇਸ ਔਨ ਹੈ, ਕੀ ਇਹਨਾਂ ਦੀਆਂ ਤਾਰਾਂ ਜਿਹੜੀਆਂ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਖੰਗਾਲੂਗੀ ਜਾਂ ਹੁਣ ਤੱਕ ਦੀ ਜਾਣਕਾਰੀ ਕੋਈ ਉਪਲਬਧ ਹੋਈ ਹੈ?
ਜੀ ਦੇਖੋ, ਜਿੱਦਾਂ ਤੁਹਾਨੂੰ ਪਤਾ ਹੈ, ਦੋਨੋਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਨੈਚਿੰਗਸ ਕਰਦੇ ਹੈਗੇ, ਲੁੱਟ ਖੋਹ ਕਰਦੇ ਹੈਗੇ ਤੇ ਹੁਣ ਨਾਰਕੋਟਿਕਸ ਵੀ ਇਹਨਾਂ ਤੋਂ ਮਿਲਿਆ ਹੈਗਾ, ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਮਿਲਿਆ ਹੈਗਾ ਤੇ ਪੂਰੇ ਕ੍ਰਿਮੀਨਲ ਮਾਈਂਡਡ ਬੰਦੇ ਆ। ਤੇ ਹੁਣ ਅਸੀਂ ਹੋਰ ਇਹਨਾਂ ਤੋਂ ਇੰਟਰੋਗੇਸ਼ਨ ਜਦੋਂ ਕਰਾਂਗੇ, ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਹੈ, ਕੋਈ ਗੈਂਗ ਮੈਂਬਰਸ ਹੈ, ਉਹਨਾਂ ਦਾ ਵੀ ਪਰਦਾਫਾਸ਼ ਹੋਊਗਾ। ਨਾਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇजेस ਐਸਟੈਬਲਿਸ਼ ਕਰਾਂਗੇ ਕਿ ਨਾਰਕੋਟਿਕਸ ਕਿੱਥੋਂ ਆਇਆ, ਕਿਹਨੂੰ ਦੇਣਾ ਸੀਗਾ, ਵੈਪਨ ਕਿੱਥੋਂ ਆਇਆ ਤੇ ਪੂਰਾ ਡੂੰਘਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਹੋਊ।